ਦੋਸਤੋ, ਹੁਣ ਤੱਕ ਤੁਸੀਂ Atm ਚੋਂ ਪੈਸੇ ਤਾਂ ਕਢਵਾਏ ਹੋਣਗੇ, ਜਿਵੇਂ ਕਹਾਂ ਕਿ Atm ਚੋਂ ਰਾਸ਼ਨ ਵੀ ਨਿਕਲ ਸਕਦਾ ਹੈ, ਕਿ ਤੁਸੀਂ ਮੇਰੀ ਗੱਲ ਤੇ ਯਕੀਨ ਕਰੋਗੇ? ਕਰਨਾ ਹੀ ਪੈਣਾ ਹੈ, ਕਿਉਂਕਿ ਖਬਰ ਬਿਲਕੁਲ ਸੱਚੀ ਹੈ। ਜੀ ਹਾਂ, ਅ, ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਇਹ Atm ਪਹਿਲਾ ਸਥਾਪਿਤ ਕੀਤਾ ਗਿਆ ਹੈ, ਜਿੱਥੇ ਪੈਸਾ ਨਹੀਂ ਬਲਕਿ ਰਾਸ਼ਨ ਨਿਕਲੂਗਾ। Atm ਤੁਹਾਨੂੰ ਕਣਕ ਤੇ ਚੌਲ ਦਊਗਾ। ਜਿਹੜੇ ਵੀ ਅਹ, ਲੋਕ ਨੇ, ਅ, ਗਰੀਬ ਪਰਿਵਾਰ ਹੈ, ਸਰਕਾਰੀ ਕਣਕ ਲੈਂਦੇ ਹੈ, ਉਹਨਾਂ ਦੇ ਕਾਰਡ ਬਣੇ ਹੋਏ ਆ, ਰਾਸ਼ਨ ਕਾਰਡ, ਤਾਂ ਉਹ ਇਸ ਸਕੀਮ ਦਾ ਜਿਹੜਾ ਅਹ, ਲਾਭ ਲੈਣਗੇ। ਤਾਂ ਖੱਜਲ ਖੁਆਰੀ ਦੀ ਲੋੜ ਨਹੀਂ ਹੈ, ਡਿਪੂਆਂ ਤੇ ਖੜਨ ਦੀ ਲੋੜ ਨਹੀਂ ਹੈ, ਤਾਂ ਇਸ Atm ਤੇ ਜਾਣਗੇ, ਅ, ਆਪਣਾ ਆਧਾਰ ਕਾਰਡ ਔਰ ਬਾਕੀ ਜਿਹੜੀ ਅ, ਰਾਸ਼ਨ ਕਾਰਡ ਹੈ ਔਰ ਬਾਇਓਮੈਟ੍ਰਿਕ ਦੇ ਜ਼ਰੀਏ ਆਪਣੀ ਕਣਕ ਤੇ ਜਿਹੜਾ ਹੈ ਬਾਕੀ ਰਾਸ਼ਨ, ਕਹਿ ਲਈਏ ਕਿ ਚੌਲ ਦੋ ਹੀ ਮਿਲਦੇ ਹੁੰਦੇ ਨੇ, ਤਾਂ ਉਹ ਲੈ ਸਕਦੇ ਨੇ। ਸੋ ਇਹ ਪੰਜ ਮਿੰਟਾਂ ਦੇ ਵਿੱਚ ਪੰਜਾਹ ਕਿਲੋ ਜਿਹੜਾ ਹੈ ਕਣਕ ਤੇ ਚੌਲ ਕੱਢ ਸਕਦਾ ਹੈ, ਇਹਦੀ ਇੰਨੀ ਕੁ ਸਮਰੱਥਾ ਹੈਗੀ ਹੈ ਔਰ ਖਰਾਬ ਹੋਣ ਦੇ ਬਿਲਕੁਲ ਵੀ ਇਹਦੇ ਚਾਂਸਸ ਨਹੀਂ ਹੈਗੇ। ਅੰਨਪੂਰਨਾ ਅਹ, ਨਾਮ ਦਾ ਇਹ ਜਿਹੜਾ Atm ਸਥਾਪਿਤ ਕੀਤਾ ਗਿਆ ਹੈਗਾ। ਜਿਹੜੇ ਪੀਡੀਐਸ ਰਾਹੀਂ ਅਹ, ਸਕੀਮ ਦਾ ਜਿਹੜੇ ਲਾਭਪਾਤਰੀ ਨੇਗੇ, ਉਹ ਹਫਤੇ ਦੇ ਵਿੱਚ ਚਾਹੇ ਸੱਤੇ ਦੇ ਸੱਤੇ ਦਿਨ ਕਦੋਂ ਮਰਜ਼ੀ ਅਹ, ਜਿਹੜੀ ਕਣਕ ਕਢਵਾ ਸਕਦੇ ਨੇ, ਚਾਹੇ ਚੌਲ ਕਢਾਣੇ ਆ, ਕਣਕ ਕਢਾਣੇ ਆ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਇਹ ਵੀ ਹੈ ਕਿ ਕਈ ਵਾਰ ਅਹ, ਰਾਤ ਬਰਾਤੇ ਕੁਝ ਹੁੰਦਾ ਨਹੀਂ ਹੈ, ਅਹ, ਕਈ ਵਾਰ ਬੰਦੇ ਕੋਲ ਪੈਸੇ ਨਹੀਂ ਹੁੰਦੇ, ਤਾਂ ਸਿੱਧਾ ਜਾਓ Atm ਦੇ ਵਿੱਚ ਤੇ ਉੱਥੋਂ ਆਪਣਾ ਕਣਕ ਕਢਾ ਲਓ, ਚੌਲ ਕਢਾ ਲਓ। ਰਾਤ ਨੂੰ ਵੀ ਤੁਸੀਂ ਵਰਤੋਗੇ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਸੋ ਇਹ ਅਹ, ਬਹੁਤ ਸੋਹਣਾ ਇੱਕ ਅਨੋਖਾ ਡਿਸੀਜਨ ਜਿਹੜਾ ਲਿਆ ਗਿਆ ਹੈ। ਉੱਥੋਂ ਦੀ ਅਹ, ਖੁਰਾਕ ਸਪਲਾਈ ਜਿਹੜੀ ਮੰਤਰੀ ਹੈ ਸ਼੍ਰੀ ਕ੍ਰਿਸ਼ਨ ਚੰਦਰ ਪਾਤਰ, ਉਹਨਾਂ ਨੇ ਇਹ ਅਹ, ਖੁਦ ਜਾ ਕੇ ਸਥਾਪਿਤ ਕੀਤਾ ਹੈ। ਅੱਠ ਤਰੀਕ ਤੋਂ ਇਹ ਸ਼ੁਰੂ ਹੋ ਚੁੱਕਿਆ ਹੈਗਾ, ਤਾਂ ਲੋਕ ਹੁਣ ਇਸ ਦਾ ਲਾਭ ਲੈ ਸਕਦੇ ਨੇਗੇ। ਤਾਂ ਖਾਸ ਗੱਲ ਇਹ ਹੈਗੀ, ਇਹਦੇ ਵਿੱਚ ਇਹ ਪਹਿਲਾ ਗ੍ਰੇਨ Atm ਆ ਜਿਹੜਾ ਸਥਾਪਿਤ ਕੀਤਾ ਗਿਆ ਹੈਗਾ। ਹੋਰ ਵੀ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਦੇ ਵਿੱਚ ਅਹ, ਹੋਰ ਵੀ ਥਾਵਾਂ ਤੇ Atm ਜਿਹੜੇ ਸਥਾਪਿਤ ਕੀਤੇ ਜਾਣਗੇ। ਔਰ ਦੋਸਤੋ, ਇਹ ਵੀ ਗੱਲ ਹੈ ਕਿ ਉਹ ਕਹਿੰਦੇ ਕਿ ਕੋਈ ਵੀ ਸੂਬੇ ਦੇ ਲੋਕ ਹੋਣ, ਇਸ Atm ਦੇ ਵਿੱਚ ਯੂਜ਼ ਕਰਨ ਇਹਨੂੰ ਔਰ ਤੁਸੀਂ ਆਪਣਾ ਰਾਸ਼ਨ ਕਢਾ ਸਕਦੇ ਹੋ, ਯਾਨੀ ਕਿ ਕਿਸੇ ਵੀ ਸੂਬੇ ਦਾ ਰਾਸ਼ਨ ਕਾਰਡ ਤੁਹਾਡਾ ਚੱਲ ਸਕਦਾ। ਤੁਹਾਡੀ ਛੋਟੀ ਜਿਹੀ ਵੈਰੀਫਿਕੇਸ਼ਨ ਹੋਊਗੀ, ਆਧਾਰ ਕਾਰਡ ਨੰਬਰ ਹੋਊਗਾ ਜਾਂ ਰਾਸ਼ਨ ਕਾਰਡ ਨੰਬਰ ਮੰਗਣਗੇ, ਉਸ ਤੋਂ ਬਾਅਦ ਬਾਇਓਮੈਟ੍ਰਿਕ ਹੋਊਗੀ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿੰਨਾ ਤੁਹਾਡਾ ਦਿਲ ਕਰਦਾ ਤੁਸੀਂ ਆਪਣਾ ਰਾਸ਼ਨ ਅਹ, ਲੈ ਸਕਦੇ ਹੋ। ਰਾਸ਼ਨ ਇਨ ਦਾ ਸੈਂਸ ਕਿ ਇਹ ਨਹੀਂ ਕਿ ਬਾਕੀ ਦਾ ਸਮਾਨ ਵੀ ਤੁਹਾਨੂੰ ਮਿਲੂਗਾ, ਮਿਲਣਾ ਤੁਹਾਨੂੰ ਸਿਰਫ ਕਣਕ ਤੇ ਚੌਲ ਹੀ ਹੈ ਜੋ ਕਿ ਗਵਰਨਮੈਂਟ ਦੇ ਰਹੀ ਹੈ। ਜਿਹੜੀ ਪੀਡੀਐਸ ਸਕੀਮ ਲਾਭਪਾਤਰੀ ਲੈ ਰਹੇ ਨੇ, ਤਾਂ ਉਹ ਜਿਹੜੀ ਹੈਗੀ ਉਹ ਤੁਹਾਨੂੰ ਈਜ਼ੀਲੀ ਮਿਲ ਜੂਗੀ। ਹੁਣ ਖੱਜਲ ਖੁਆਰੀ ਥੋੜੀ ਘਟ ਗਈ ਹੈ, ਟਾਈਮ ਵੇਸਟ ਜਿਹੜਾ ਹੁੰਦਾ ਸੀਗਾ ਉਹਦੇ ਤੋਂ ਵੇਹਲ ਮਿਲ ਗਈ। ਪਹਿਲਾਂ ਕੀ ਕੀ ਕਰਵਾਉਣਾ ਪੈਂਦਾ ਸੀ, ਵੇਟ ਕਰਨੀ ਪੈਣੀ ਸੀ, ਲਾਈਨਾਂ 'ਚ ਲੱਗਣਾ ਪੈਣਾ ਸੀਗਾ। ਹਾਲਾਂਕਿ ਪੰਜਾਬ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ ਕਿ ਘਰ ਘਰ ਦੇ ਵਿੱਚ ਰਾਸ਼ਨ ਅ, ਜਿਹੜਾ ਪਹੁੰਚੂਗਾ, ਜੋ ਲਾਭਪਾਤਰੀ ਨੇ ਰਾਸ਼ਨ ਕਾਰਡ, ਜਿਹੜੀ ਸਰਕਾਰ ਦੀ ਯੋਜਨਾ ਹੈਗੀ ਆ ਉਹਦੇ ਤਹਿਤ ਅ, ਆਟਾ ਜਿਹੜਾ ਹੈਗਾ, ਆਟਾ ਵੀ ਤੁਹਾਨੂੰ ਮਿਲ ਸਕਦਾ ਹੈ, ਕਣਕ ਲੈਣੀ ਤੁਸੀਂ ਕਣਕ ਲੈ ਸਕਦੇ ਹੋ। ਤਾਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਪੰਜਾਬ ਸਰਕਾਰ ਨੇ ਵੀ ਚਲਾਈ ਹੋਈ ਆ। ਤਾਂ ਦੋਸਤੋ, ਇਹ ਅੰਨਪੂਰਤੀ ਜਿਹੜੀ ਸਕੀਮ ਹੈਗੀ ਹੈ, ਇਹ ਉੱਥੋਂ ਦੇ ਵਧੀਆ ਤਰੀਕੇ ਨਾਲ ਜੇ ਕਹਿ ਲਈਏ ਉੱਥੋਂ ਦੇ ਖੁਰਾਕ ਮੰਤਰੀ ਦੇ ਵੱਲੋਂ ਇਹ ਲਾਇਆ ਗਿਆ ਹੈਗਾ। ਉੱਥੇ ਉਹਨਾਂ ਨੇ ਕਿਹਾ ਕਿ ਅਜਿਹੇ ਅਸੀਂ ਹੋਰ ਵੀ ਕਰਾਂਗੇ ਸਿਸਟਮ ਸੈੱਟ। ਤੇ Atm ਦੇ ਵਿੱਚੋਂ ਹੁਣ ਤੁਸੀਂ ਆਰਾਮ ਦੇ ਨਾਲ ਜਿਹੜਾ ਆਪਣਾ ਕਣਕ ਜੋ ਵੀ ਕੱਢ ਸਕਦੇ ਹੋ, ਤੇ ਹੁਣ ਕੋਈ ਬਾਹਲਾ ਚੱਕਰ ਵੀ ਨਹੀਂ ਹੈਗਾ, ਨਾ ਤੋਲਣ ਦਾ ਚੱਕਰ ਹੈ, ਨਾ ਕੋਈ ਏਦਾਂ ਕਿ ਘੱਟ ਵੱਧ ਹੋ, ਕਿਉਂਕਿ Atm ਨੇ ਚੀਜ਼ ਓਨੀ ਓ ਕੱਢਣੀ ਹੈ ਜਿੰਨੀ ਕੁ ਅਸੀਂ ਉਹਦੇ ਵਿੱਚ ਪਾਵਾਂਗੇ। ਸੋ ਬਹੁਤ ਸਾਰੇ ਲੋਕਾਂ ਨੇ ਜੋ ਉੜੀਸਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਇਸਤੇਮਾਲ ਕਰਨਾ ਵੀ ਸ਼ੁਰੂ ਕਰ ਦਿੱਤਾ। ਕਿਉਂ ਨਾ ਪੰਜਾਬ ਦੇ ਵਿੱਚ ਵੀ ਇਹ ਸਕੀਮ ਹੋਣੀ ਚਾਹੀਦੀ ਹੈ? ਕੀ ਸੋਚਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ।